ਆ ਜਾ ਵੀਰਾ ਮੇਰਿਆ ਸਜਾਵਾਂ ਸੋਹਣੇ ਗੁੱਟ ਤੇ, ਆ ਜਾ ਵੀਰਾ ਮੇਰਿਆ ਸਜਾਵਾਂ ਰੱਖੜੀ ਆ ਜਾ ਵੀਰਾ ਮੇਰਿਆ ਸਜਾਵਾਂ।
ਲੱਗਦਾ ਇਹਦੀ ਭੈਣ ਨੇ ਰੱਖੜੀ ਕੋਰੀਅਰ ਕੀਤੀ ਇਹਨੂੰ, ਤਾਂ ਰੋਂਦੇ ਈ।
ਆ ਜਾ ਵੀਰਾ ਮੇਰਿਆ ਸਜਾ।
ਵੀਰੇ, ਮੈਨੂੰ ਪਤਾ ਤੇਰੀ ਭੈਣ ਨੇ ਤੈਨੂੰ ਰੱਖੜੀ ਭੇਜੀ ਹੈ ਤੇ ਰਕਸ਼ਾ ਬੰਧਨ ਦੇ ਤਿਉਹਾਰ ਤੇ ਸਾਨੂੰ ਭੈਣਾਂ ਦੀ ਯਾਦ ਆਂਦੀ ਪਰਦੇਸ 'ਚ ਬਹਿ ਕੇ।
ਤੂੰ ਟੈਨਸ਼ਨ ਨਾ ਲੈ ਵੀਰ, ਤੂੰ ਰੱਖੜੀ ਦੇ, ਅਸੀਂ ਤੈਨੂੰ ਰੱਖੜੀ ਬੰਨ੍ਹ ਦਿੰਦੇ ਹਾਂ ਪਰਦੇਸਾਂ ਵਿੱਚ। ਅਸੀਂ ਤੇਰੀਆਂ ਭੈਣਾਂ, ਅਸੀਂ ਤੇਰੇ ਭਰਾ ਵਾਂ, ਤੈਨੂੰ ਰੱਖੜੀ ਅਸੀਂ ਬੰਨ੍ਹ ਦਿੰਦੇ ਆ ਵੀਰ।
ਓਏ ਤੇ ਸਾਲੇ ਕ੍ਰੈਡਿਟ ਕਾਰਡ ਆ।
ਐਵੇਂ ਰੋਈ ਜਾਂਦਾ ਚੀਕਾਂ ਮਾਰ ਮਾਰ ਕੇ, ਭੈਣ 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 ਕਰੀ ਜਾਂਦਾ ਵਾ।
ਭੈਣ ਦਾ ਫੋਨ ਹੈ। ਹਾਂ ਭੈਣ।
ਵੀਰੇ, ਐਤਕੀਂ ਮੇਰਾ ਟਾਈਮ ਨਹੀਂ ਲੱਗਾ ਤੇ ਮੇਰੇ ਕੋਲ ਰੱਖੜੀ ਨਹੀਂ ਭੇਜੀ ਜਾਣੀ। ਇੱਥੋਂ ਕੋਈ ਧਾਗਾ ਧੁੱਗਾ ਬੰਨ੍ਹ ਕੇ ਗੁਜ਼ਾਰਾ ਕਰ ਲਈਂ।
ਚੱਲ ਠੀਕ ਹੈ ਭੈਣ। ਅੱਜ ਕੱਲ ਨਹੀਂ ਮੋਹ ਪਿਆਰ ਰਿਹਾ ਵੀਰੇ। ਅੱਜ ਕੱਲ ਕਾਹਦੇ ਭੈਣ ਭਰਾਵਾਂ ਦੇ ਰਿਸ਼ਤੇ, ਮਠਿਆਈਆਂ ਮਿੱਠੀਆਂ ਹੋਈ ਜਾਂਦੀਆਂ ਤੇ ਰਿਸ਼ਤੇ ਫਿੱਕੇ ਹੋਈ ਜਾਂਦੇ।